ਲਓ ਜੀ, ਆਪਾਂ ਨੇ ਇੱਕ ਡਾਈ ਘਰੇ ਤਿਆਰ ਕੀਤੀ ਆ, ਬਹੁਤ ਹੀ ਵਧੀਆ ਡਾਰਕ ਕਲਰ ਦੀ, ਜਿਹਦਾ ਇਹਦਾ ਕਲਰ ਤੁਹਾਡਾ ਬਰਾਊਨ ਕਲਰ ਹੋ ਜਾਣਾ ਵਾਲਾਂ 'ਤੇ ਲਗਾਉਂਦੇ ਸਾਰ ਹੀ ਤੇ ਬਿਨਾਂ ਕੈਮੀਕਲ ਤੋਂ। ਜਿਹੜੇ ਆਪਾਂ ਇੰਨੇ ਮਹਿੰਗੇ ਮਹਿੰਗੇ ਜਾ ਕੇ ਪਾਰਲਰਾਂ ਦੇ ਵਾਲਾਂ ਨੂੰ ਕਲਰ ਕਰਾਉਂਦੇ ਹਾਂ, ਉਹ ਤੁਸੀਂ ਖੁਦ ਹੀ ਨੈਚੁਰਲ ਵਾਲਾਂ ਨੂੰ ਕਲਰ ਘਰੇ ਕਰ ਸਕਦੇ ਹੋ ਬਿਨਾਂ ਕਿਸੇ ਕੈਮੀਕਲ ਤੋਂ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਬਹੁਤ ਹੀ ਭੈਣਾਂ ਲਈ ਸਪੈਸ਼ਲ ਆ, ਜਿਹੜੀਆਂ ਭੈਣਾਂ ਆਪਣੇ ਕਲਰ ਵਾਲਾਂ ਨੂੰ ਕਰਨਾ ਚਾਹੁੰਦੀਆਂ ਨੇ, ਜਿਵੇਂ ਬਰਾਊਨ ਕਲਰ ਦਾ ਹੋ ਗਿਆ, ਠੀਕ ਹੈ ਜੀ। ਉਹਦੇ ਲਈ ਆਪਾਂ ਨੇ ਕਿਹੜੀਆਂ ਚੀਜ਼ਾਂ ਲੈਣੀਆਂ ਨੇ? ਸਿਰਫ ਦੇਖੋ ਜੀ, ਆਪਾਂ ਨੇ ਦੋ ਇਹ ਚੀਜ਼ਾਂ ਲਈਆਂ ਨੇ। ਇਹ ਹੈਗੀ ਆਪਣੀ ਕੌਫੀ, ਆਪਣੇ ਇਹ ਤਿੰਨ ਪਾਊਚ ਲਏ ਨੇ ਕੌਫੀ ਦੇ ਤੇ ਇੱਕ ਚਮਚਾ ਲਿਆ ਆਪਾਂ ਨੇ ਚਾਹ ਪੱਤੀ ਦਾ, ਠੀਕ ਹੈ ਜੀ। ਇਹਨੂੰ ਆਪਾਂ ਚਾਹ ਪੱਤੀ ਨੂੰ ਵੀ ਇਹਦੇ ਵਿੱਚ ਪਾ ਲੈਂਦੇ ਆ ਤੇ ਕੌਫੀ ਨੂੰ ਵੀ ਇਹਦੇ ਵਿੱਚ ਹੀ ਐਡ ਕਰ ਲਾਂਗੇ। ਲਿਆ ਜੀ ਆਪਾਂ ਨੇ ਪਾਣੀ। ਪਾਣੀ ਤੁਸੀਂ ਆਪਦੇ ਵਾਲਾਂ ਦੇ ਹਿਸਾਬ ਨਾਲ ਲੈਣਾ ਵਾ, ਜਿਵੇਂ ਵੀ ਆਪਾਂ ਨੇ ਦੇਖੋ ਜੀ ਕਲਰ ਕਰਨਾ ਆ, ਠੀਕ ਹੈ ਜੀ। ਤੇ ਜਿਸ ਹਿਸਾਬ ਨਾਲ ਆਪਾਂ ਕਲਰ ਕਰਾਂਗੇ, ਜਿਨ੍ਹਾਂ ਦੇ ਵਾਲਾਂ ਦੀ ਲੈਂਥ ਜ਼ਿਆਦਾ ਆ ਜਾਂ ਘੱਟ ਆ, ਉਸ ਹਿਸਾਬ ਨਾਲ ਤੁਸੀਂ ਇਹ ਸਾਰਾ ਮਟੀਰੀਅਲ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾਣੀ ਮਿਕਸ ਕਰਾਂਗੇ। ਦੇਖੋ ਜੀ, ਇਹ ਤੁਹਾਡੇ ਨੈਚੁਰਲ ਵਾਲ ਬਿਲਕੁਲ ਬਰਾਊਨ ਕਲਰ ਦੇ ਹੋ ਜਾਣਗੇ। ਤੁਸੀਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਹੋਰ ਪਾਣੀ ਪਾ ਲਿਓ। ਮੇਰੇ ਵਾਲਾਂ ਦੀ ਲੈਂਥ ਹੈਗੀ ਆ ਜ਼ਿਆਦਾ ਤੇ ਉਸ ਹਿਸਾਬ ਨਾਲ ਮੈਂ ਦੇਖੋ ਜੀ ਇਹ ਪਾਣੀ ਇਹਦੇ ਵਿੱਚ ਐਡ ਕੀਤਾ, ਠੀਕ ਹੈ ਜੀ। ਜੇ ਸਾਡੀ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਹੁਣ ਆਪਾਂ ਜੀ ਇਹਨੂੰ ਗੈਸ ਦੇ ਉੱਪਰ ਰੱਖਦੇ ਹਾਂ। ਲਓ ਜੀ, ਆਪਣੇ ਜਿਹੜਾ ਇਹ ਦੋਨੇ ਚੀਜ਼ਾਂ ਮਿਕਸ ਕੀਤੀਆਂ ਨੇ, ਕੌਫੀ ਤੇ ਚਾਹ ਪੱਤੀ, ਇਹਨਾਂ ਨੂੰ ਆਪਾਂ ਨੇ ਪਾਣੀ ਪਾ ਕੇ ਗੈਸ ਦੇ ਉੱਪਰ ਰੱਖਤਾ ਤੇ ਗੈਸ ਸਲੋ ਰੱਖਣਾ ਆ ਤੁਸੀਂ ਤੇ ਇਹਨੂੰ ਹਿਲਾਉਂਦੇ ਹੀ ਰਹਿਣਾ ਆ। ਐ ਨਹੀਂ ਹੈਗਾ ਬਿਲਕੁਲ ਤੁਸੀਂ ਇਹਨੂੰ ਛੱਡ ਦੋਗੇ। ਇਹਦਾ ਬਹੁਤ ਵਧੀਆ ਹੀ ਰਿਜ਼ਲਟ ਮਿਲਦਾ ਆ ਜੀ। ਤੁਹਾਡੇ ਵਾਲ ਬਿਲਕੁਲ ਹੀ ਬਰਾਊਨ ਕਲਰ ਦੇ ਤੁਸੀਂ ਕਰਨਾ ਚਾਹੁੰਦੇ ਆ ਤਾਂ ਇਹਨਾਂ ਨੂੰ ਕਲਰ ਪੂਰਾ ਬਰਾਊਨ ਕਲਰ ਚੜ੍ਹ ਜੂਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਹੋਰ ਚੀਜ਼ ਕਿਹੜੀ ਮਿਕਸ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਕਿੱਪ ਨਹੀਂ ਕਰਨਾ, ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਹਲਕਾ ਜਿਹਾ ਆਪਾਂ ਇਹਨੂੰ 2 ਕੁ ਮਿੰਟ ਲਈ ਆਪਾਂ ਬਸ ਇਹਨੂੰ ਉੱਪਰ ਰੱਖਾਂਗੇ ਗੈਸ ਤੇ, ਜ਼ਿਆਦਾ ਟਾਈਮ ਨਹੀਂ ਰੱਖਣਾ ਹੈਗਾ ਤੁਸੀਂ।
ਲਓ ਜੀ, ਇੱਕ ਉਬਾਲਾ ਆ ਗਿਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਹਾਂ, ਠੀਕ ਹੈ ਜੀ। ਲਓ ਜੀ, ਇਹਨੂੰ ਤੁਸੀਂ ਹੁਣ ਪੁਣ ਲਿਓ ਪਾਣੀ ਨੂੰ। ਆਪਣੀ ਵਾਲਾਂ ਦੀ ਲੈਂਥ ਦੇ ਹਿਸਾਬ ਨਾਲ ਆਪਾਂ ਨੂੰ ਦੇਖੋ ਜੀ, ਇੰਨਾ ਕੁ ਪਾਣੀ ਬਹੁਤ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਨੇ ਕਿਹੜੀ ਚੀਜ਼ ਮਿਕਸ ਕਰਨੀ, ਉਹ ਵੀ ਤੁਹਾਨੂੰ ਦੱਸਦੇ ਹਾਂ ਜੀ। ਆਪਾਂ ਨੇ ਇੱਥੇ ਲਈ ਹੈ ਨੇਹਾ ਮਹਿੰਦੀ, ਠੀਕ ਹੈ ਜੀ। ਤੇ ਇਹ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਕੰਚ ਦੀ ਤੁਸੀਂ ਕਿਸੇ ਵੀ ਕਟੋਰੀ ਦੇ ਵਿੱਚ ਪਾਉਣਾ ਇਹਨੂੰ। ਤੁਸੀਂ ਆਪਦੇ ਵਾਲਾਂ ਦੀ ਲੈਂਥ ਦੇ ਹਿਸਾਬ ਨਾਲ ਲੈ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਪਾਣੀ ਦੇਖ ਕੇ ਪਾਵਾਂਗੇ ਜਿੰਨੀ ਕਿ ਆਪਾਂ ਨੂੰ ਜ਼ਰੂਰਤ ਆ। ਤੁਹਾਡੇ ਪਿਓਰ ਨੈਚੁਰਲ ਵਾਲ ਬਿਲਕੁਲ ਹੀ ਡਾਈ ਹੋ ਜਾਣਗੇ, ਉਹ ਵੀ ਬਰਾਊਨ ਕਲਰ ਦੇ ਜਿਹੜੇ, ਤੇ ਤੁਹਾਨੂੰ ਬਿਨਾਂ ਪੈਸੇ ਲਗਾਏ ਹੀ ਘਰੇ ਤੁਸੀਂ ਇਹਨਾਂ ਨੂੰ ਬਰਾਊਨ ਕਲਰ ਦੇ ਵਾਲਾਂ ਨੂੰ ਕਰ ਸਕਦੇ ਹੋ। ਕੋਈ ਔਖਾ ਕੰਮ ਨਹੀਂ ਹੈਗਾ, ਸਗੋਂ ਬਿਨਾਂ ਫ੍ਰੀ ਰੈਮਡੀ ਇੱਕ ਕਿਸਮ ਦੀ ਆਪਣੀ ਬਣ ਕੇ ਤਿਆਰ ਹੋ ਗਈ। ਕੌਫੀ ਦਾ ਤੇ ਆਪਣੀ ਚਾਹ ਪੱਤੀ ਦਾ ਰਿਜ਼ਲਟ ਬਹੁਤ ਹੀ ਵਧੀਆ ਮਿਲਦਾ। ਜੇ ਤੁਹਾਡੇ ਕੋਲੇ ਨੇਹਾ ਮਹਿੰਦੀ ਨਹੀਂ ਹੈਗੀ ਤੇ ਤੁਸੀਂ ਉਹਦੀ ਜਗ੍ਹਾ ਤੇ ਜਿਹੜੀ ਆਪਣੇ ਨਾਰਮਲ ਇੱਕ ਮਹਿੰਦੀ ਹੁੰਦੀ ਆ ਹੱਥਾਂ ਨੂੰ ਲਗਾਉਣ ਵਾਲੀ, ਤੇ ਉਹ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਣਾ ਇਹ ਪੂਰੀ ਕਲਰ ਮੇਡ ਮਹਿੰਦੀ ਤਿਆਰ ਹੋ ਗਈ। ਤੁਸੀਂ ਇਹਦਾ ਕਲਰ ਚੈੱਕ ਕਰ ਸਕਦੇ ਹੋ। ਆਪਣੇ ਵਾਲ ਵੀ ਬਿਲਕੁਲ ਇਸ ਤਰੀਕੇ ਨਾਲ ਬਰਾਊਨ ਕਲਰ ਦੇ ਹੋ ਜਾਣਗੇ। ਆਪਾਂ ਤੁਹਾਨੂੰ ਇਹ ਥੋੜ੍ਹੀ ਜਿਹੀ ਹੱਥ ਦੇ ਉੱਤੇ ਟਰਾਈ ਕਰਕੇ ਦਿਖਾਉਂਦੇ ਹਾਂ। ਲਓ ਜੀ, ਆਪਣੇ ਹੱਥ ਤੇ ਲਗਾਈ ਆ। ਇਹਨੂੰ ਆਪਾਂ 2 ਕੁ ਮਿੰਟ ਲਈ ਰੱਖਦੇ ਹਾਂ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਆਪਾਂ ਇਹਨੂੰ ਸਾਫ਼ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਤੁਹਾਨੂੰ ਹੁਣ ਇਹ ਸਾਫ਼ ਕਰਕੇ ਦਿਖਾਉਂਦੇ ਹਾਂ ਵੀ ਕਿਹੋ ਜਿਹਾ ਇਹਦਾ ਕਲਰ ਹੈ। ਦੇਖੋ ਜੀ, ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਨਾ, ਹਜੇ ਸਿਰਫ ਆਪਣੇ 2 ਮਿੰਟ ਵੀ ਹੋਏ ਨਹੀਂ ਹੈਗੇ ਤੇ ਇਸ ਤਰੀਕੇ ਨਾਲ ਤੁਹਾਡੇ ਵਾਲ ਵੀ ਬਰਾਊਨ ਕਲਰ ਦੇ ਹੋ ਜਾਣਗੇ। ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਹੈ ਜੀ। ਇਸ ਤਰੀਕੇ ਨਾਲ ਤੁਸੀਂ ਆਪਦੇ ਵਾਲਾਂ ਨੂੰ ਘਰੇ ਹੀ ਨੈਚੁਰਲ ਬਰਾਊਨ ਕਲਰ ਦੇ ਕਰ ਸਕਦੇ ਹੋ। ਤੇ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ।
ਲਓ ਜੀ, ਆਪਾਂ ਤੁਹਾਨੂੰ ਲੈ ਸਾਫ਼ ਵੀ ਕਰਕੇ ਦਿਖਾ ਦਿੰਦੇ ਹਾਂ। ਆਪਣਾ ਥੋੜ੍ਹਾ ਜਿਹਾ ਕਲਰ ਹਜੇ ਚੜ੍ਹਿਆ ਵਾ ਤੇ ਸਿਰਫ ਆਪਾਂ ਨੇ ਦੋ, ਤੁਸੀਂ ਸਿਰਫ ਇਹਨੂੰ ਅੱਧਾ ਘੰਟਾ ਰੱਖ ਸਕਦੇ ਹੋ ਵਾਲਾਂ ਦੇ ਉੱਤੇ, ਕੋਈ ਨੁਕਸਾਨ ਨਹੀਂ ਹੈਗਾ। ਤੇ ਫਿਰ ਪੂਰੀ ਚੰਗੀ ਤਰ੍ਹਾਂ ਨਾਲ ਆਪਣੇ ਇਹ ਬਰਾਊਨ ਕਲਰ ਦੇ ਵਾਲ ਹੋ ਜਾਣਗੇ। ਜੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਤੇ ਇਸ ਤਰੀਕੇ ਨਾਲ ਤੁਸੀਂ ਘਰੇ ਹੀ ਬਿਨਾਂ ਪੈਸੇ ਲਗਾਏ ਹੀ ਵਾਲਾਂ ਨੂੰ ਕਲਰ ਕਰ ਸਕਦੇ ਹੋ, ਬਰਾਊਨ ਕਲਰ। ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।